ਇਸ ਦੁਨੀਆ ਦੇ ਉੱਤੇ ਬ੍ਰਹਮ ਗਿਆਨੀ ਰੱਬ ਦੇ ਪਿਆਰੇ ਵਿਰਲੇ ਹੀ ਹੁੰਦੇ ਹਨ, ਜਿਨ੍ਹਾਂ ਨੂੰ ਆਮ ਵਿਅਕਤੀ ਜਾਣ ਨਹੀਂ ਪਾਉਂਦਾ। ਬ੍ਰਹਮ ਗਿਆਨੀ ਨੂੰ ਸਿਰਫ ਬ੍ਰਹਮ ਗਿਆਨੀ ਹੀ ਜਾਣ ਸਕਦਾ ਹੈ, ਪਰ ਜੇ ਕੋਈ ਰੱਬ ਦਾ ਪਿਆਰਾ ਚਾਹਵੇ ਤੇ ਆਪਣਾ ਆਪ ਆਮ ਬੰਦਿਆਂ ਨੂੰ ਵੀ ਜਣਾ ਸਕਦੇ ਹਨ। ਬ੍ਰਹਮ ਗਿਆਨੀ ਮਹਾਂਪੁਰਖ ਆਪਣੇ ਆਪ ਦੇ ਵਿੱਚ ਹੀ ਕਿਸੇ ਅਗੰਮੀ ਰਸ ਦੇ ਵਿੱਚ ਰੰਗੇ ਰਹਿੰਦੇ ਹਨ ਤੇ ਅਜਿਹੇ ਮਹਾਂਪੁਰਖਾਂ ਦੀ ਚਰਨਾਂ ਦੀ ਧੂੜੀ ਨੂੰ ਦੁਨੀਆ ਦੀਆਂ ਕਈ ਅਜੀਬ ਤਾਕਤਾਂ ਵੀ ਲੋਚਦੀਆਂ ਹਨ, ਜਿਸ ਨੂੰ ਅੱਜ ਦੀ ਇਹ ਹੈਰਾਨ ਕਰ ਦੇਣੇ ਵਾਲੀ ਵੀਡੀਓ ਬਿਆਨ ਕਰੇਗੀ। ਇਹ ਘਟਨਾ ਪੂਰਨ ਬ੍ਰਹਮ ਗਿਆਨੀ ਬਾਬਾ ਸ਼ਾਮ ਸਿੰਘ ਜੀ ਦੇ ਜੀਵਨ ਵਿੱਚੋਂ ਹੈ, ਜੋ ਕਿ ਉਹਨਾਂ ਦੇ ਸੇਵਕ ਬਾਬਾ ਸਾਧੂ ਸਿੰਘ ਜੀ ਨੇ ਆਪਣੀ ਜ਼ੁਬਾਨੀ ਸੰਗਤ ਨੂੰ ਸੁਣਾਈ ਸੀ ਤੇ ਇਸ ਤਰ੍ਹਾਂ ਇਸ ਘਟਨਾ ਨੂੰ ਬਿਆਨ ਕੀਤਾ ਸੀ। ਇੱਕ ਦਿਨ ਬਾਬਾ ਸ਼ਾਮ ਸਿੰਘ ਜੀ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਧਰਮਸ਼ਾਲਾ ਦੇ ਸਾਰੇ ਮੁਖ ਖੋਲ੍ਹ ਦਿਓ। ਅਸੀਂ ਅਸ਼ੀਰਵਾਦ ਲੈ ਕੇ ਉਹਨਾਂ ਦਾ ਹੁਕਮ ਮੰਨਿਆ ਤੇ ਬਾਬਾ ਜੀ ਨੇ ਦੂਸਰਾ ਹੁਕਮ ਕੀਤਾ ਕਿ ਕੁਝ ਗਊ ਦਾ ਗੋਹਾ ਲਿਆ ਕੇ ਉਸ ਦਾ ਲੇਪਣ ਉਸ ਫਲਾਨੀ ਜਗ੍ਹਾ ਦੇ ਉੱਤੇ ਕਰ ਦਿਓ। ਇਸ ਤੇ ਅਸੀਂ ਕੁਝ ਇਤਰਾਜ਼ ਕੀਤਾ ਤੇ ਕਿਹਾ, ਉੱਥੇ ਪੱਕਾ ਫਰਸ਼ ਵੱਜਾ ਹੋਇਆ ਹੈ, ਉਸ ਦੇ ਉੱਤੇ ਗੋਬਰ ਦਾ ਲੇਪਣ ਦੇਣਾ ਠੀਕ ਨਹੀਂ ਹੋਵੇਗਾ। ਇਸ ਤੇ ਬ੍ਰਹਮ ਗਿਆਨੀ ਕਹਿਣ ਲੱਗੇ, ਹੁਕਮ ਮੰਨੀਦਾ ਹੈ, ਟੀਕਾ ਟਿੱਪਣੀ ਨਹੀਂ ਕਰੀਦੀ। ਸੋ ਦਾਸ ਨੇ ਉਹਨਾਂ ਦਾ ਹੁਕਮ ਮੰਨ ਕੇ ਉਸ ਪੱਕੀ ਫਰਸ਼ ਲੱਗੀ ਜਗ੍ਹਾ ਦੇ ਉੱਤੇ ਗੋਹੇ ਦਾ ਪੋਚਾ ਫੇਰ ਦਿੱਤਾ। ਤੀਜਾ ਹੁਕਮ ਉਹਨਾਂ ਦਾ ਇਹ ਸੀ ਕਿ ਖੂਹ ਤੋਂ ਇੱਕ ਬਾਲਟੀ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ, ਸਵੱਛ ਕਰਕੇ ਇੱਕ ਬਾਲਟੀ ਪਾਣੀ ਦੀ ਭਰ ਕੇ ਲੈ ਆਓ, ਜੋ ਤੁਰੰਤ ਮੰਨਿਆ ਗਿਆ। ਥੋੜ੍ਹੀ ਦੇਰ ਪਿੱਛੋਂ ਅਸੀਂ ਦੇਖਿਆ ਕਿ ਇੱਕ ਬੰਦਾ ਉੜਦਾ ਹੋਇਆ ਉਹਨਾਂ ਮੁਗਾਂ ਥਾਣੀ ਥੱਲੇ ਉਤਰਿਆ, ਹੇਠਾਂ ਆ ਕੇ ਖੜ੍ਹਾ ਹੋ ਗਿਆ। ਮਹਾਂਪੁਰਸ਼ਾਂ ਨੇ ਉਸ ਬੰਦੇ ਨੂੰ ਇਸ਼ਾਰਾ ਕੀਤਾ ਕਿ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅਖੰਡ ਪਾਠ ਚੱਲ ਰਿਹਾ ਹੈ, ਅੰਦਰ ਜਾ ਕੇ ਮੱਥਾ ਟੇਕ ਆਓ। ਮੱਥਾ ਟੇਕਣ ਤੋਂ ਉਪਰੰਤ ਬਾਬਾ ਜੀ ਨੇ ਉਸ ਬੰਦੇ ਨੂੰ ਕਿਹਾ ਕਿ ਉਸ ਲੇਪਣ ਵਾਲੀ ਜਗ੍ਹਾ ਦੇ ਉੱਤੇ ਬੈਠ ਜਾਓ ਤੇ ਨਾਲ ਹੀ ਬਾਬਾ ਜੀ ਨੇ ਬਾਲਟੀ ਦੇ ਵਿੱਚੋਂ ਇੱਕ ਗਲਾਸ ਜਲ ਦਾ ਭਰਿਆ ਕੇ ਉਸ ਨੂੰ ਪੀਣ ਦੇ ਲਈ ਦਿੱਤਾ। ਪੀਂਦਿਆਂ ਸਾਰ ਹੀ ਉਹ ਬੰਦਾ ਉੱਚੀ ਉੱਚੀ ਰੋਣ ਲੱਗ ਪਿਆ, ਜਿਸ ਨੂੰ ਸੁਣ ਕੇ ਆਸ-ਪਾਸ ਦੇ ਬਾਜ਼ਾਰ ਦੇ ਵਿੱਚੋਂ ਬਹੁਤ ਸਾਰੇ ਲੋਕ ਉੱਥੇ ਇਕੱਠੇ ਹੋ ਗਏ। ਬ੍ਰਹਮ ਗਿਆਨੀ ਜੀ ਨੇ ਉਸ ਤੋਂ ਰੋਣ ਦਾ ਕਾਰਨ ਪੁੱਛਿਆ। ਉਹ ਬੰਦਾ ਕਹਿਣ ਲੱਗਾ, ਤੁਸੀਂ ਅੰਤਰਜਾਮੀ ਹੋ, ਮੇਰੇ ਕੋਲੋਂ ਕਿਉਂ ਪੁੱਛ ਰਹੇ ਹੋ? ਮਹਾਂਪੁਰਸ਼ ਕਹਿਣ ਲੱਗੇ, ਤੁਸੀਂ ਆਪਣੇ ਮੂੰਹ ਦੇ ਵਿੱਚੋਂ ਹੀ ਸਾਰਾ ਭੇਦ ਖੋਲ੍ਹੋ। ਤੇ ਉਹ ਕਹਿਣ ਲੱਗਾ, ਮੈਂ ਇੱਕ ਜੋਗੀ ਹਾਂ ਤੇ ਪਿਛਲੇ ਇੱਕ ਹਜ਼ਾਰ ਸਾਲ ਤੋਂ ਹਿਮਾਲਿਆ ਪਰਬਤ ਤੇ ਤਪ ਕਰ ਰਿਹਾ ਹਾਂ।
ਯੋਗ ਦੇ ਬਲ ਨਾਲ ਮੈਨੂੰ ਨੌ ਨਿਧੀਆਂ ਤੇ ਅਠਾਰਾਂ ਸਿੱਧੀਆਂ ਪ੍ਰਾਪਤ ਹੋ ਗਈਆਂ ਹਨ। ਮੈਂ ਜੋ ਵੀ ਮੂੰਹ ਵਿੱਚੋਂ ਆਖ ਦੇਵਾਂ, ਪੂਰਾ ਹੋ ਜਾਂਦਾ ਹੈ। ਮੈਂ ਮਿੱਟੀ ਨੂੰ ਹੱਥ ਲਾ ਦੇਵਾਂ, ਉਹ ਸੋਨਾ ਬਣ ਜਾਂਦੀ ਹੈ। ਮੈਂ ਆਪਣਾ ਰੂਪ ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ ਆਕਾਰ ਬਣਾ ਸਕਦਾ ਹਾਂ। ਮੈਂ ਇੱਛਾਧਾਰੀ ਵੀ ਹਾਂ। ਮੈਂ ਜਿਸ ਜੀਵ ਦਾ ਰੂਪ ਧਾਰਨ ਕਰਨਾ ਚਾਹਾਂ, ਧਾਰ ਸਕਦਾ ਹਾਂ। ਤੇ ਮੈਂ ਆਪਣੀ ਦਿਵ ਦ੍ਰਿਸ਼ਟੀ ਨਾਲ ਦੂਰ ਦੀ ਚੀਜ਼ ਨੂੰ ਦੇਖ ਸਕਦਾ ਹਾਂ। ਤੇ ਮੈਂ ਉੜ ਵੀ ਸਕਦਾ ਹਾਂ ਤੇ ਅੱਜ ਹਿਮਾਲੀਆ ਪਰਬਤ ਤੋਂ ਉੜ ਕੇ ਮੈਂ ਇੱਥੇ ਆਇਆ ਹਾਂ। ਤੇ ਮੈਂ ਤ੍ਰਿਕਾਲਦਰਸ਼ੀ ਵੀ ਹਾਂ। ਮੈਨੂੰ ਪਿਛਲੀਆਂ ਤੇ ਆਉਣ ਵਾਲੀਆਂ ਗੱਲਾਂ ਦਾ ਪੂਰਾ ਪੂਰਾ ਗਿਆਨ ਹੈ। ਤੇ ਮੇਰੇ ਵਿੱਚ ਐਨੀ ਜ਼ਿਆਦਾ ਸ਼ਕਤੀ ਹੈ, ਮੈਂ ਮੌਤ ਨੂੰ ਵੀ ਜਿੱਤ ਸਕਦਾ ਹਾਂ। ਐਨੀ ਸ਼ਕਤੀ ਹੋਣ ਦੇ ਬਾਵਜੂਦ ਵੀ ਮੇਰਾ ਮਨ ਹੰਕਾਰ ਦੇ ਨਾਲ ਅਸ਼ਾਂਤ ਹੈ ਤੇ ਇਸ ਅੰਦਰ ਕਦੀ ਵੀ ਖੇੜਾ ਆਨੰਦ ਨਹੀਂ ਆਇਆ। ਮੇਰਾ ਮਨ ਹਰ ਵਕਤ ਸੜਦਾ ਬਲਦਾ ਰਹਿੰਦਾ ਹੈ। ਮੈਂ ਆਪਣੇ ਮਨ ਤੋਂ ਬਹੁਤ ਦੁਖੀ ਹਾਂ। ਕੱਲ੍ਹ ਬੈਠਿਆਂ ਬੈਠਿਆਂ ਮੇਰੇ ਮਨ ਦੇ ਵਿੱਚ ਫੁਰਨਾ ਫੁਰਿਆ ਕਿ ਮੇਰੇ ਤ੍ਰਿਕਾਲਦਰਸ਼ੀ ਹੋਣ ਦਾ ਕੀ ਫਾਇਦਾ, ਜਦ ਤੂੰ ਇਹ ਨਹੀਂ ਲੱਭ ਸਕਦਾ ਕਿ ਤੈਨੂੰ ਸ਼ਾਂਤੀ ਪ੍ਰਦਾਨ ਕਰਨੇ ਵਾਲਾ ਇਸ ਸੰਸਾਰ ਵਿੱਚ ਕੌਣ ਹੈ। ਇਹ ਵਿਚਾਰ ਕੇ ਜਦ ਮੈਂ ਆਪਣੀ ਦਿਵ ਦ੍ਰਿਸ਼ਟੀ ਨਾਲ ਸਾਰੇ ਸੰਸਾਰ ਵਿੱਚ ਨਜ਼ਰ ਮਾਰੀ ਤੇ ਮੈਨੂੰ ਪਤਾ ਲੱਗਾ ਕੇਵਲ ਤੁਸੀਂ ਹੀ ਮੇਰਾ ਇਲਾਜ ਕਰ ਸਕਦੇ ਹੋ। ਮੈਂ ਇਹ ਸੋਚ ਕੇ ਅੱਜ ਹਿਮਾਲੀਆ ਪਰਬਤ ਤੋਂ ਉੜਿਆ ਸੀ ਕਿ ਮੈਂ ਇੱਥੇ ਆਣ ਕੇ ਤੁਸਾਂ ਦਾ ਪਿਸ਼ਾਬ ਪੀਵਾਂ, ਜਿਸ ਨਾਲ ਮੇਰੀ ਜਲਨ ਬੁਝ ਜਾਵੇਗੀ। ਪਰ ਤੁਸੀਂ ਤਾਂ ਐਨੇ ਪਰ ਉਪਕਾਰੀ ਹੋ, ਪਿਸ਼ਾਬ ਦੀ ਬਜਾਏ ਤੁਸੀਂ ਇਸ ਬਾਲਟੀ ਦੇ ਵਿੱਚੋਂ ਜਲ ਪਿਲਾ ਕੇ ਮੈਨੂੰ ਉਹ ਆਨੰਦ ਅਤੇ ਮਸਤੀ ਬਖਸ਼ ਦਿੱਤੀ ਹੈ ਜੋ ਮੈਂ ਹਜ਼ਾਰਾਂ ਸਾਲਾਂ ਦੀ ਤਪੱਸਿਆ ਦੇ ਨਾਲ ਵੀ ਪ੍ਰਾਪਤ ਨਹੀਂ ਕਰ ਸਕਿਆ। ਇਹ ਮੇਰਾ ਰੋਣਾ ਅੰਦਰਲੀ ਤ੍ਰਿਪਤੀ ਅਤੇ ਸ਼ਾਂਤੀ ਦਾ ਪ੍ਰਤੀਕ ਹੈ। ਬ੍ਰਹਮ ਗਿਆਨੀ ਜੀ ਨੇ ਅੱਗਿਓਂ ਬਚਨ ਕੀਤਾ ਕਿ ਜੋਗੀ ਜੀ, ਤੁਹਾਡਾ ਮਨ ਤੇ ਉਦੋਂ ਹੀ ਸਾਫ਼ ਹੋ ਗਿਆ ਸੀ ਜਦੋਂ ਤੁਸੀਂ ਸਾਡਾ ਪਿਸ਼ਾਬ ਪੀਣ ਦਾ ਸੰਕਲਪ ਕੀਤਾ, ਕਿਉਂਕਿ ਦੂਜੇ ਦਾ ਪਿਸ਼ਾਬ ਉਹੀ ਪੀਂਦਾ ਹੈ ਜੋ ਆਪਣੇ ਆਪ ਨੂੰ ਨਖਿੱਧ ਸਮਝੇ। ਜੋਗੀ ਜੀ ਨੇ ਨਮਸਕਾਰ ਕੀਤੀ ਤੇ ਵਾਪਸ ਜਾਣ ਦੀ ਆਗਿਆ ਮੰਗੀ। ਬਾਬਾ ਜੀ ਨੇ ਜੋਗੀ ਜੀ ਨੂੰ ਥਾਪੜਾ ਦਿੱਤਾ ਤੇ ਉਹ ਮੁੜ ਉਹਨਾਂ ਮੁਗਾਂ ਥਾਣੀ ਸਿੱਧੇ ਉੱਪਰ ਚੜ੍ਹ ਗਏ। ਬਾਬਾ ਸਾਧੂ ਸਿੰਘ ਜੀ ਨੇ ਦੱਸਿਆ ਕਿ ਅਸੀਂ ਫਟਾਫਟ ਪੌੜੀਆਂ ਰਾਹੀਂ ਉੱਪਰਲੀ ਛੱਤ ਤੇ ਚੜ੍ਹ ਗਏ ਕਿ ਦੇਖੀਏ ਤੇ ਸਹੀ ਜੋਗੀ ਜੀ ਕਿੱਧਰ ਨੂੰ ਜਾਂਦੇ ਹਨ।
ਤੇ ਬਾਬਾ ਸਾਧੂ ਸਿੰਘ ਜੀ ਨੇ ਦੱਸਿਆ ਕਿ ਉਹ ਜੋਗੀ ਜੀ ਸਿੱਧਾ ਦਰਬਾਰ ਸਾਹਿਬ ਦੇ ਉੱਪਰ ਚਲੇ ਗਏ ਤੇ ਪੰਜ ਵਾਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਿਰ ਝੁਕਾ ਕੇ ਅਦਬ ਸਤਿਕਾਰ ਨਾਲ ਨਮਸਕਾਰ ਕੀਤਾ ਤੇ ਪਰਕਰਮਾ ਕਰਕੇ ਸਿੱਧਾ ਉੱਪਰ ਚਲੇ ਗਏ ਤੇ ਮੁੜ ਉੱਪਰ ਹੀ ਉੱਪਰ ਅਸਮਾਨ ਵੱਲ ਚੜ੍ਹਦੇ ਗਏ ਤੇ ਕੁਝ ਦੇਰ ਬਾਅਦ ਉਹ ਅੱਖਾਂ ਤੋਂ ਓਹਲੇ ਹੋ ਗਏ। ਸੋ ਅਕਾਲ ਪੁਰਖ ਧੰਨ ਗੁਰੂ ਨਾਨਕ ਸਾਹਿਬ ਤੇ ਦੁਨੀਆ ਨੂੰ ਤਾਰਦੇ ਹੀ ਹਨ, ਉਹਨਾਂ ਦੇ ਸੇਵਕ ਵੀ ਦੁਨੀਆ ਨੂੰ ਤਾਰਨ ਦੀ ਸਮਰੱਥਾ ਰੱਖਦੇ ਹਨ।